ਸਤਿ ਸ਼੍ਰੀ ਅਕਾਲ, ਮੈਂ ਹਾਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV। Doctors ਜਾਣੀ ਕਿ ਜੂਨੀਅਰ ਡਾਕਟਰਸ ਦੇ ਵੱਲੋਂ ਅੱਜ ਇੱਕ ਵਾਰ ਫੇਰ ਤੋਂ ਹੜਤਾਲ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਇਹ ਹੜਤਾਲ ਹੁਣ 49 ਘੰਟਿਆਂ ਦੇ ਲਈ ਚੱਲੇਗੀ। ਹਜ਼ਾਰਾਂ ਜੂਨੀਅਰ ਡਾਕਟਰਾਂ ਦੇ ਵੱਲੋਂ ਅੱਜ ਸਵੇਰੇ 7 ਵਜੇ ਤੋਂ ਇਸ ਹੜਤਾਲ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਇਹ ਹੜਤਾਲ ਸ਼ਨੀਵਾਰ ਸਵੇਰੇ 8 ਵਜੇ ਤੱਕ ਜਾਰੀ ਰਹੇਗੀ। ਉਹਨਾਂ ਜਾਣਕਾਰੀ ਦਿੱਤੀ ਹੈ ਕਿ ਕੰਮ ਤੇ ਅਸੁਰੱਖਿਅਤ ਤਰੀਕੇ ਦੇ ਵਰਕਿੰਗ ਕੰਡੀਸ਼ਨਸ ਦੇ ਖਿਲਾਫ ਇਹ ਹੜਤਾਲ ਕੀਤੀ ਗਈ ਹੈ, ਕਿਉਂਕਿ ਇੱਥੇ ਵੀ ਦੱਸ ਜਾਂਦੇ ਹਾਂ ਕਿ ਬੀਤੇ ਹਫਤੇ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਵਿੱਚ ਇਹ ਸਾਹਮਣੇ ਆਇਆ ਕਿ 50 ਤੋਂ ਵੱਧ ਮਰੀਜ਼ਾਂ ਤੇ ਇੱਕ ਜੂਨੀਅਰ ਡਾਕਟਰ ਦੀ ਡਿਊਟੀ ਸੀ। ਅਜਿਹੇ ਹਾਲਾਤਾਂ ਨੂੰ ਸੁਧਾਰਨ ਦੇ ਲਈ ਹੀ ਇਹ ਹੜਤਾਲ ਦੀ ਸ਼ੁਰੂਆਤ ਕੀਤੀ ਗਈ ਹੈ। ਉਹਦੇ ਛੇਵਾ ਚ ਉਹਨਾਂ ਦੇ ਮੁਤਾਬਿਕ ਰੀਸੈਂਟਲੀ ਇਹਨਾਂ ਡਾਕਟਰਸ ਦੀਆਂ ਤਨਖਾਹਾਂ ਦੇ ਵਿੱਚ 18% ਦਾ ਵਾਧਾ ਕੀਤਾ ਗਿਆ, ਪਰ ਜੂਨੀਅਰ ਡਾਕਟਰਸ ਦੇ ਵੱਲੋਂ ਤੇ ਐਸੋਸੀਏਸ਼ਨ ਦੇ ਵੱਲੋਂ ਕਿਹਾ ਗਿਆ ਕਿ ਇਹ ਕਾਫੀ ਨਹੀਂ ਹੈ। ਬਹੁਤ ਸਾਰੇ ਡਾਕਟਰਾਂ ਨੂੰ ਲੰਮੀਆਂ ਸ਼ਿਫਟਾਂ ਕਰਨੀਆਂ ਪੈਂਦੀਆਂ ਨੇ ਤੇ ਇਸ ਦੇ ਨਾਲ ਜਿਸ ਮੈਂਟਲ ਸਟ੍ਰੈਸ ਦੇ ਵਿੱਚ ਉਹ ਗੁਜ਼ਰਦੇ ਨੇ ਤੇ ਵਰਕਿੰਗ ਕੰਡੀਸ਼ਨ ਕਿਸ ਤਰੀਕੇ ਦੇ ਨਾਲ ਅਸੁਰੱਖਿਅਤ ਨੇ, ਇਸ ਨੂੰ ਸੁਧਾਰਨ ਦੇ ਲਈ ਇਹ ਹੜਤਾਲ ਬਹੁਤ ਜ਼ਰੂਰੀ ਸੀ। ਇੱਥੇ ਵੀ ਦੱਸ ਜਾਂਦੇ ਕਿ ਬੀਤੇ ਹਫਤੇ 7 ਮਈ ਨੂੰ ਇਹਨਾਂ ਡਾਕਟਰਾਂ ਦੇ ਵੱਲੋਂ 29 ਘੰਟੇ ਦੀ ਹੜਤਾਲ ਜਿਹੜੀ ਕੀਤੀ ਗਈ ਸੀ ਤੇ ਹੁਣ ਇਸ ਵਾਰੀ ਇਹ 49 ਘੰਟਿਆਂ ਦੀ ਹੜਤਾਲ ਹੋਵੇਗੀ। ਇਸ ਦਾ ਨਤੀਜਾ ਕੀ ਨਿਕਲੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ।